ਕਿਉਂਕਿ ਤੁਸੀਂ ਇਲੈਕਸ਼ਨ 'ਚ ਬੜੀ ਮਿਹਨਤ ਕਰ ਰਹੇ ਹੋ, ਬਠਿੰਡਾ ਘੁੰਮਦਾ ਪੂਰਾ ਤੁਸੀਂ ਬਠਿੰਡਾ ਇੱਕ ਮਹੀਨੇ ਤੋਂ, ਸਭ ਤੋਂ ਪਹਿਲਾਂ ਤੁਹਾਡੀ ਟਿਕਟ ਜਿਹੜੀ ਅਨਾਉਂਸ ਹੋਈ, ਕਿਸ ਤਰ੍ਹਾਂ ਲੱਗਦਾ ਉੱਥੇ?
ਵੇਖੋ ਜੀ, ਪਾਰਟੀ ਨੂੰ ਕੋਈ ਬਹੁਤ ਵੱਡਾ ਵਿਸ਼ਵਾਸ ਸੀ ਤੇ ਮੈਨੂੰ ਪਹਿਲੀ ਲਿਸਟ ਵਿੱਚ ਬਠਿੰਡਾ, ਜਿੱਥੋਂ ਮੈਨੂੰ ਤਾਂ ਇਹ ਅੱਗੇ ਮੇਰੇ ਨਾਲ ਗੱਲ ਜਦੋਂ ਵੀ ਕੋਈ ਪੱਤਰਕਾਰ ਸਾਹਿਬਾਨ ਕਰਦਾ ਹੈ ਤਾਂ ਉਹ ਕਹਿੰਦੇ ਵੀ ਹੌਟ ਸੀਟ ਹੈ, ਇਸ ਦੀ ਚਰਚਾ ਤੇ ਚਰਚਾ ਤਾਂ ਲੰਬੀ ਦੀ ਵੀ, ਜਿੱਥੇ ਮੈਂ ਲੜਦਾ ਉੱਥੇ ਚਰਚਾ ਹੋਣ ਲੱਗ ਜਾਂਦੀ ਹੈ, ਇਹ ਪਤਾ ਨਹੀਂ ਕੀ ਗੱਲ ਹੈ। ਸੋ ਜਿੱਥੋਂ ਪਹਿਲਾਂ ਲੰਬੀ ਹਲਕੇ ਦੇ ਲੋਕਾਂ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ, ਬਹੁਤ ਵੱਡੀ ਸ਼ਖਸੀਅਤ ਸਨ ਸਰਦਾਰ Parkash Singh Badal, ਉਹਨਾਂ ਦੇ ਨਾਲ ਮੈਂ ਉਮਰ ਦਾ ਵੀ ਬਹੁਤ ਛੋਟਾ ਸੀ, ਜਾਇਦਾਦ ਦਾ ਤਾਂ ਮੇਰਾ ਕੋਈ ਹਿੱਸਾ ਹੀ ਨਹੀਂ ਆਉਂਦਾ, ਔਰ ਜੇ ਮੈਂ ਸਿਆਸੀ ਤਜਰਬਾ ਵੀ ਕਰਾਂ ਤਾਂ ਓਨਾ ਨਹੀਂ ਆਉਂਦਾ, ਪਰ ਮੈਨੂੰ ਲੋਕਾਂ ਨੇ ਉੱਥੇ ਲੰਬੀ ਹਲਕੇ ਤੋਂ ਜਿਹੜਾ ਬਹੁਤ ਵੱਡਾ 50 ਸਾਲਾਂ ਦਾ ਬਾਦਲ ਪਰਿਵਾਰ ਦਾ ਜਿਹੜਾ ਕਬਜ਼ਾ ਸੀ, ਉਹ ਕਬਜ਼ਾ ਤੋੜ ਕੇ ਵਿਧਾਨ ਸਭਾ ਵਿੱਚ ਭੇਜਿਆ। ਔਰ ਹੁਣ ਪਾਰਟੀ ਨੇ ਲੋਕ ਸਭਾ ਲਈ ਕਿਹਾ, ਮੈਂ ਬਠਿੰਡੇ ਦੇ ਬਹੁਤ ਸਾਰੇ ਹਲਕਿਆਂ 'ਚ ਤੁਰ ਫਿਰ ਕੇ ਆਪਣੀ ਬੇਨਤੀ ਕੀਤੀ ਹੈ, ਕਰੀ ਜਾ ਰਿਹਾ, ਵਧੀਆ ਲੋਕਾਂ ਵੱਲੋਂ ਹੁੰਗਾਰਾ ਮਿਲ।
ਪੰਜ ਵਾਰ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ, ਹੁਣ ਜਿਹੜਾ ਹੈਗਾ ਕਿਲ੍ਹਾ ਕਹਿੰਦੇ ਆ, ਤਿੰਨ ਵਾਰ ਦੀ ਚੁੱਕੀਆਂ, ਚੌਥੇ ਵਾਰ ਵੀ ਆਉਣ ਦੀ ਤਿਆਰੀ ਹੈਗੀ ਆ। ਕਿਆ ਲੱਗਦਾ ਕਿ ਇਸ ਵਾਰ ਜਿਹੜਾ ਕਿ ਇਹ ਕਿਲ੍ਹਾ ਵੀ ਢਾਹ ਦਿੱਤਾ ਜਾਵੇਗਾ?
ਇਹ ਮੈਂ ਉਹ ਕਿਲ੍ਹਾ ਮੈਂ ਵੀ ਨਹੀਂ ਢਾਇਆ, ਕਿਲ੍ਹਾ ਲੋਕਾਂ ਨੇ ਢਾਇਆ, ਇਹ ਲੋਕਾਂ ਦੇ ਹੱਥ ਵਿੱਚ ਸ਼ਕਤੀ ਹੋਇਆ ਕਰਦੀ ਹੈ। ਬਹੁਤ ਮੁਬਾਰਕ ਆ ਜੇ ਬੀਬੀ ਹਰਸਿਮਰਤ ਆਉਂਦੇ ਆ, ਪਰ ਅਜੇ ਤਾਈਂ ਉਹਨਾਂ ਨੇ ਕੋਈ ਐਲਾਨ ਨਹੀਂ ਕੀਤਾ, ਮੈਨੂੰ ਇਸ ਬਾਰੇ ਨਹੀਂ ਬਾਹਲਾ ਪਤਾ ਕਹਿ ਸਕਦਾ।
ਬਿਲਕੁਲ, Bathinda ਜੋ ਹੌਟ ਸੀਟ ਹੈ, ਹਾਈ ਪ੍ਰੋਫਾਈਲ ਸੀਟ ਹੈ ਔਰ ਬੜੀ ਫਾਈਟ ਟਾਈਟ ਰਹਿਣ ਦੇ ਪੂਰੇ ਪੂਰੇ ਆਸਾਰ ਨੇ।
ਦੂਸਰੇ ਵੀ ਸਤਿਕਾਰਯੋਗ ਕੈਂਡੀਡੇਟ ਨੇ।
ਰੋਚਕ ਦਿਲਚਸਪ ਚੋਣਾਂ ਇਸ ਵਾਰ ਹਰ ਇੱਕ ਸੀਟ ਤੋਂ ਨਜ਼ਰ ਆ ਰਹੀਆਂ ਨੇ ਫਿਲਹਾਲ।